ਕਰਿਆ ਸ਼ੁਰੂ ਜੀਕਰ ਹਾਂ ਜੀ ਜੀ ਸਾਹਿਬ ਜੀ ਬੀਐਸਐਫ ਵੱਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ ਐਸਐਸਪੀ ਸਰਦਾਰ ਦਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ ਥਾਣਾ ਲੋਪੋਕੇ ਦੇ ਅਡੇ ਕਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇਆ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਚ ਲਿਆ ਗਿਆ ਤੇ ਇਹਨਾਂ ਦੇ ਪੈਸ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪੇਸ ਤੇ ਇਹਨਾਂ ਤੋਂ ਇਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਹੈ ਜੋ ਕਿ ਪੈਸਾ ਆਇਆ ਕਿਥੋਂ ਉਹ ਦੋ ਇਹੇ ਡਰਗ ਮੰਨੀ ਹੈ ਜੀ ਜਿਹੜੀ ਇੱਧਰ ਡਰਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ ਕਿ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਦੇ ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਦੇਣਾ ਹੁੰਦਾ ਹੈ ਇਹ ਉਹਨੂੰ ਪਹਿਲਾਂ ਆਪਣੇ ਡਰਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਸਰ ਇਹ ਕਿਸ ਸਾਰੇ ਇਹ ਜਿਹੜੀ ਅਲੀਆ ਕੰਮ ਨਹੀਂ ਕਰ ਉਹਨੂੰ ਕਿਸ ਸਰ ਇਹ ਦੇਖਣ ਤੇ ਬੜੇ بڑے ਘਰ ਦੇ ਲੱਗਦੇ ਆ ਪੜੇ ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਬਲੇ ਇਹ ਵੀ ਇਨਵੈਸਟੀਗੇਸ਼ਨ ਦਾ ਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਸਰ ਲੱਗਦਾ ਕਿ ਜ਼ੋਰ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਰੈਪੋਰਟ ਨਹੀਂ ਸਰ ਬੀ ਸਰ ਮਾ ਕੋਈ ਕਿਹਦੀ ਬੀ ਇਹ ਸਭਾ ਜਾਣਕਾਰੀ ਸਭ ਬਿਲਕੁਲ ਜੀ ਹਾਂ ਬੀ ਸਭ ਜੀ ਸਰ ਇਹ ਬਲਵਿੰਦਰ ਸਿੰਘ ਤੇ ਕੋਰਪੋਰੇਟਿੰਗ ਨੈਟ ਲਾਗ ਆ ਗਿਆ ਅੱਜ ਅੱਜ ਨਹੀਂ ਇਹਨਾਂ ਦੇ ਖਲਾਫ ਪਹਿਲਾਂ ਨਹੀਂ ਆਇਆ ਸਰ ਬੇਸਿਕਲੀ ਹੈ ਕੌਣਾ ਕੰਮ ਕੀ ਕਰਦੇ ਸੀ ਜਿਹਦੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵਈਆ ਸੀ ਉਹ ਪਿੰਡ ਦੇ ਕੁਆਲੀਫਿਕੇਸ਼ਨ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਲੈ ਕੇ ਰਿਮਾਂਡ ਫਿਰ ਇਹਨਾਂ ਨੂੰ ਅਸੀਂ ਪੁੱਛਕਿਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਕਰਾਂਗੇ ਕਲੀਅਰ ਸਰ ਕਿੰਨੇ ਪੜੇ ਕਿੰਨੇ ਪੜੇ ਲਿਖੇ ਨੇ ਕੋਈ ਐਜੂਪੀਸੀ ਨਹੀਂ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਕੁਛ ਕਿਸੇ ਚ ਦੋਤਾ ਹੋਊਗਾ ਕਿਹੜੀ ਕਮੇਟੀ ਕਿਹਦਾ ਦਿਲ ਚਿਰ ਤੋਂ ਹੁੰਦੇ ਰਹੇ ਹਾਂ ਜੀ ਦੋਨੋਂ ਬੇਟੇ ਤਰੀਕਾ ਨਾ ਉਹਨਾਂ ਦੇ ਵੀ ਐਡਵਿਸਟਰ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਹੈ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨੀ ਜਾ ਕੇ ਆਏ ਨੇ ਜਾਂ ਕਿਸ ਨਾਲ ਸੰਪਰਕ ਨਹੀਂ ਇਹ ਗੱਲ ਹੈ ਜੇ ਕਲੀਅਰ ਨਹੀਂ ਹੋਣੀ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਹੈ ਰਜਿਸਟਰਡ ਆਊਟ ਆਪ ਕੀਤਾ ਗਿਆ ਨਹੀਂ ਜੀ ਇਹਨਾਂ ਦੋਨੋਂ ਤੋਂ علاوہ ਕੋਈ ਸਰ ਇਹ ਕਿਸਾਨ ਹੈ ਗਿਆ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਹੈ ਵੱਖਰੇ ਇਹ ਦੱਸਾਂਗੇ ਜੀ ਅਜੇ ਪੁੱਛ ਲਈ ਇਹਨਾਂ ਨੂੰ ਜੋ ਕੁਛ ਕਿਸੇ ਚ ਚਾਹੇਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਇਹਦੇ ਘਰੇ ਹੀ ਤੇ ਇਹਨਾਂ ਦੀ ਗੱਲ ਹੈ ਹਾਂ ਜੀ ਕੌਣ ਫੜਿਆ ਇਹਨਾਂ ਨੂੰ ਹਾਂਜੀ ਹਾਂਜੀ ਕਿਹੜਾ ਕੈਸ਼ ਕਿਥੇ ਕੋ ਕੇ ਰੱਖਿਆ ਸੀ ਸਰਕਾਰ ਵਿੱਚ ਇਹਨਾਂ ਨੇ ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਨ੍ਹਾਂ ਦੇ ਚਪਾਇਆ ਹੋਇਆ ਸੀ ਕੈਸ਼ ਤੇ ਸਰ ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣੇ ਜਾਂ ਕੋਈ ਇਦਾਂ ਦੇ ਕੋਈ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਤੇ ਸੇਅਰ ਕਰਾਂਗੇ ਤੁਹਾਡੇ ਨੂੰ ਇਹਦੇ ਮੋਬਾਈਲ ਜਾਂ ਲੈਪਟਾਪ ਬੜੇ ਜੀ ਉਹਨਾਂ ਦੇ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਮਿਲਦੀ ਹੈ ਹਾਂਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ हैं जी? में आती है नहीं ड्रोन वगैरह नहीं जदो फे उप रिकवरी डिप्टी एस पी साहब ने सारी चीजें ब्रीफ कर दी है मैं ज्यादा कुछ नहीं कहूंगा जो अठारह सौ बजे ऑपरेशन हुआ था, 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 था। ज्वाइंट और पुलिस ने हमारा बहुत सहयोग दिया और आखिर तक रात के 2300 बजे तक जो भी कार्रवाई थी उसमें सारी मदद करी और पुलिस को जब भी हम भी बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है डिप्टी एस पी साहब ने सारा बता दिया तो ये ऐसे ऐसे इंफॉर्मेशन थी उसके आधार पे ऑपरेशन तो किया गया ज्वाइंट तो उसमें ये अचीवमेंट हुआ है ये सब के सामने ठीक है जो कि एक करोड़ आप बता दिया नाइनटी सेवन लाख चौदह हजार और पाँच सौ कुछ रुपए तो ये मैंने बताया कि पुलिस हमारा हर जंग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो अच्छा नहीं है अच्छा नतीजा है